ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਬਹੁਤ ਸੋਹਣੇ ਜਿਹੇ ਸੂਟ ਲੈ ਕੇ ਆਏ ਹਾਂ। ਸੂਟ ਹੈਗੇ ਨੇ ਜੀ ਕਰੇਪ ਦੇ। ਤੁਸੀਂ ਹਰ ਵਾਰ ਤਕਰੀਬਨ ਮੰਥ 'ਚ ਇੱਕ ਦੋ ਵਾਰ ਤੁਸੀਂ ਮੇਰੇ ਇਹ ਵਾਲੇ ਸੂਟ ਦੇਖਦੇ ਰਹਿੰਦੇ ਹੋ ਤੇ ਸਾਰੇ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਇਹ ਸੂਟ ਹੈਗੇ ਨੇ ਜੀ, ਤੁਸੀਂ ਗਿਫਟ ਦੇਣੇ ਨੇ ਤਾਂ ਅਸੀਂ ਇਹਨਾਂ ਦੇ ਨਾਲ ਜਿੱਦਾਂ ਬਾਹਰੋਂ ਸਾਤੋਂ ਇਕੱਠੇ ਸੂਟ ਚੱਕਦੇ ਨੇ ਤਾਂ ਪੱਗਾਂ ਲਗਵਾਉਂਦੇ ਨੇ ਨਾਲ ਸਾਨੂੰ, ਅਸੀਂ ਗਿਫਟ ਦੇਣੇ ਨੇ ਕਿਸੇ ਨੂੰ, ਤੁਸੀਂ ਇਹਨਾਂ ਦੇ ਨਾਲ ਟਰਬਨ ਲਗਾਉਣੀਆਂ ਨੇ ਜਾਂ ਫਿਰ ਇੱਦਾਂ ਹੀ ਸਟਿਚ ਕਰਵਾ ਕੇ ਪਾਉਣੇ ਨੇ, ਤੁਸੀਂ ਲੈ ਸਕਦੇ ਹੋ। ਬਹੁਤ ਸੋਹਣੇ ਜਿਹੇ ਸੂਟ ਨੇ। ਸਟੱਫ ਅਲੱਗ-ਅਲੱਗ ਰਹੇਗਾ, ਜ਼ਿਆਦਾਤਰ ਅੱਜ ਦਾ ਸਟੱਫ ਕਰੇਪ ਦਾ ਹੈ, ਉਹ ਤੁਹਾਨੂੰ ਵੀ ਬਾਕੀ ਵੀਡੀਓ 'ਚ ਨਾਲ ਦੀ ਨਾਲ ਦੱਸ ਦਾਂਗੇ। ਪ੍ਰਾਈਸ ਅਲੱਗ-ਅਲੱਗ ਰਹਿਣਗੇ ਤੇ ਬੁਕਿੰਗ ਲਈ ਨੰਬਰ ਹੈਗਾ 8283828381 ਨੰਬਰ ਆ। ਇਸ ਨੰਬਰ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਕਲਰ, ਡਿਜ਼ਾਈਨ, ਪ੍ਰਿੰਟ ਬਹੁਤ ਸੋਹਣੇ ਮਿਲਣਗੇ, ਸੌਰੀ, ਵਰਕ ਬਹੁਤ ਸੋਹਣੇ ਮਿਲਣਗੇ ਤੁਹਾਨੂੰ। ਠੀਕ ਹੈ ਜੀ, ਇਹ ਹੈਗੇ ਆਪਣੇ ਸੂਟ। ਮੈਂ ਇੱਦਾਂ ਦੇ ਸੂਟ 2500 'ਚ ਵੀ ਲੈ ਕੇ ਆਉਂਦੀ ਹੁੰਦੀ ਹਾਂ। ਪਹਿਲਾਂ ਮੈਂ ਤੁਹਾਨੂੰ ਇੱਕ ਵਾਰੀ ਫਰਕ ਦਿਖਾ ਦੇਵਾਂ ਦੋਨਾਂ ਹੀ ਸੂਟਾਂ ਦੇ ਵਿੱਚ। ਇਹ ਹੈਗਾ ਜੀ 2500 ਦਾ ਸੂਟ ਤੇ ਇਹ ਹੈਗਾ 2800 ਦਾ ਸੂਟ। ਠੀਕ ਹੈ, ਸਟੱਫ ਸੇਮ ਰਹੇਗਾ ਜੀ, ਨੈਚੁਰਲ ਕਰੇਪ ਆ। ਫਰਕ ਰਹੇਗਾ ਸਿਰਫ ਇਹਨਾਂ ਤੇ ਥੋੜਾ ਜਿਹਾ ਹੈਵੀ ਵਰਕ ਆ ਜਾਏਗਾ ਤੇ ਪਲੱਸ ਦੁਪੱਟਿਆਂ ਦੇ ਵਰਕ ਦਾ ਫਰਕ ਪੈ ਜਾਏਗਾ ਥੋੜਾ ਜਿਹਾ। ਇਹਨਾਂ ਤੇ ਜਿਹੜੀ ਵੇਲ ਬਣੀ ਹੋਈ ਹੈ ਜ਼ਿਆਦਾ ਬਣੀ ਹੋਏਗੀ, ਇਦਾਂ ਇਸ ਚੀਜ਼ ਦਾ ਫਰਕ ਪਏਗਾ। ਇਹ 2800 ਦੇ ਰਹਿਣਗੇ ਤੇ ਬਾਕੀ ਤੁਹਾਨੂੰ 2500 ਵਾਲੇ ਸੂਟ ਵੀ ਦਿਖਾਵਾਂਗੇ ਵਿੱਚ। ਇਹ ਹੈਗਾ ਜੀ 5 ਮੀਟਰ ਦਾ ਆਲ ਓਵਰ ਸੂਟ ਕਰੇਪ ਦੇ ਉੱਪਰ, ਨੈਚੁਰਲ ਕਰੇਪ ਆ, ਬਾਜੂ ਬਣੀਆਂ ਹੋਈਆਂ ਤੇ ਘੇਰੇ ਬਹੁਤ ਸੋਹਣੇ ਨੇ। 2800 ਦਾ ਸੂਟ ਆ ਤੇ ਚਨੌਨ ਸ਼ਿਫੋਨ ਦਾ ਦੁਪੱਟਾ ਜੀ ਸੂਟ ਦੇ ਨਾਲ, ਐਦਾਂ ਲੰਮਾ ਚੌੜਾ ਜਿਹਾ ਦੁਪੱਟਾ ਮਿਲ ਜੇਗਾ। ਠੀਕ ਹੈ, 2800 ਪ੍ਰਾਈਸ ਆ। ਇਹਦੇ ਵਿੱਚ ਤੁਹਾਨੂੰ ਸਾਰਾ ਹੈਂਡ ਵਰਕ ਤੇ ਸੂਟ ਮਿਲੇਗਾ ਹੀ, ਮਿਰਰ, ਸੌਰੀ, ਪਰਲ ਵਰਕ ਦੇ ਨਾਲ ਆ ਤੇ ਇਹਨੂੰ ਦਬਕੇ ਨਾਲ ਤੇ ਜਰਕਨ ਨਾਲ ਬਣਾਇਆ ਹੋਇਆ। ਕਲਰ ਹਰੇਕ ਏਜ ਵਾਸਤੇ ਹੈਗੇ ਆ, ਲਾਈਟ ਡਾਰਕ ਕਲਰ ਮਿਲਣਗੇ ਤੁਹਾਨੂੰ, ਜਿਹੜਾ ਵੀ ਕਲਰ ਲੈਣਾ ਤੁਸੀਂ ਲੈ ਸਕਦੇ ਹੋ। 2800 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਸੇਮ ਹੀ ਡਿਜ਼ਾਈਨ ਦੇ ਵਿੱਚ, ਮਤਲਬ ਹਲਕਾ ਜਿਹਾ ਡਿਜ਼ਾਈਨ ਦਾ ਫਰਕ ਆ ਜਾਏਗਾ, ਪਰ ਸੇਮ ਹੀ ਸਟੱਫ ਰਹੇਗਾ। ਇਹਨਾਂ ਦਾ ਡਿਜ਼ਾਈਨ ਇਹ ਵਾਲਾ ਆ ਜਾਏਗਾ। ਇਹ ਵੀ 2800 ਪ੍ਰਾਈਸ ਵਾਲੇ ਹੀ ਨੇ। ਇਹਨਾਂ ਦਾ ਦੁਪੱਟਾ ਜਿਹੜਾ ਇਹ ਵੀ ਫੋਰ ਸਾਈਡ ਇਦਾਂ ਵੇਲ ਸਟਾਈਲ 'ਚ ਰਹੇਗਾ ਜੀ। ਠੀਕ ਹੈ, 5 ਮੀਟਰ ਦਾ ਸੂਟ ਆ, ਸਾਰੇ ਫਰੰਟ ਦੇ ਵਿੱਚ ਸਟੋਨ ਮਿਲ ਜਾਏਗਾ ਤੁਹਾਨੂੰ। ਘੇਰੇ ਬਹੁਤ ਸੋਹਣੇ ਜਿਹੇ ਬਣੇ ਹੋਏ ਆ। ਦੇਖੋ, ਇਹ ਪਰਲ ਵਰਕ ਦੇ ਨਾਲ ਬਹੁਤ ਸੋਹਣਾ ਘੇਰਾ ਬਣਿਆ ਹੋਇਆ। ਇਹਦੇ ਵਿੱਚ ਵੀ ਤੁਹਾਨੂੰ ਕਲਰ ਆਪਸ਼ਨ ਮਿਲ ਜਾਏਗੀ। ਤੁਸੀਂ ਕਿਸੇ ਨੂੰ ਗਿਫਟ ਦੇਣੇ ਆ ਜਾਂ ਫਿਰ ਤੁਸੀਂ ਸਟਿਚ ਕਰਵਾ ਕੇ ਪਾਣੇ ਆ ਤਾਂ ਬਹੁਤ ਸੋਹਣੀਆਂ ਆਈਟਮਾਂ ਨੇ। ਕਲਰ ਜਿਹੜਾ ਮਰਜ਼ੀ ਦੇਖ ਲਓ, ਇੱਕ ਤੋਂ ਸੋਹਣੇ ਇੱਕ ਕਲਰ ਨੇ ਜੀ।
ਠੀਕ ਹੈ। ਇਹਦੇ ਵਿੱਚ ਇੱਕ ਤੁਹਾਨੂੰ ਵਾਈਨ ਵੀ ਮਿਲ ਜਾਏਗਾ। ਕਾਫੀ ਸਾਰੀ ਕਲਰ ਚੁਆਇਸ ਹੈਗੀ ਆ ਇਹਨਾਂ ਸੂਟਾਂ ਦੇ ਵਿੱਚ। ਇਸੇ ਡਿਜ਼ਾਈਨ ਦਾ ਇੱਕ ਤੁਹਾਨੂੰ ਸੇਮ ਦੇ ਵਿੱਚ ਹੀ ਇਹ ਵਾਲਾ ਕਲਰ ਡਿਜ਼ਾਈਨ ਅਲੱਗ ਮਿਲ ਜਾਏਗਾ। ਇਹ ਡਿਜ਼ਾਈਨ ਵੀ ਬਹੁਤ ਸੋਹਣਾ ਹੈ। 2800 ਪ੍ਰਾਈਸ ਨੇ ਜੀ ਇਹਨਾਂ ਸਾਰੇ ਸੂਟਾਂ ਦੇ ਜਿਹੜੇ ਮੈਂ ਤੁਹਾਨੂੰ ਦਿਖਾਏ ਨੇ, ਠੀਕ ਹੈ ਜੀ। ਤੇ ਹੁਣ ਦਿਖਾਉਂਦੀ ਤੁਹਾਨੂੰ ਮੈਂ 25 ਵਾਲਾ। ਇਹ ਸੇਮ ਹੈ ਜੀ, ਕਰੇਪ ਦੇ ਉੱਪਰ 5 ਮੀਟਰ ਦਾ ਸਟੱਫ ਦੇ ਉੱਪਰ ਹੈ ਜੀ ਇਹ ਵੀ। ਇਹ ਵੀ ਸੂਟ ਬਹੁਤ ਜ਼ਿਆਦਾ, ਇਹ ਵਾਲਾ ਡਿਜ਼ਾਈਨ ਵੀ ਚੱਲਦਾ। ਇਹ 2500 ਦਾ ਸੂਟ ਆ। ਇਹਦਾ ਦੁਪੱਟਾ ਜਿਹੜਾ ਸਿੰਗਲ ਲਾਈਨ ਦੇ ਨਾਲ ਬਹੁਤ ਸੋਹਣਾ ਹੈਵੀ ਲੁੱਕ ਦਿੱਤੀ ਹੋਈ ਆ ਆਰੀ ਵਰਕ ਦੇ ਨਾਲ। ਇਹ ਤੁਹਾਨੂੰ ਦੋ ਕਲਰ ਮਿਲ ਜਾਣਗੇ, ਠੀਕ ਹੈ। ਇਹ ਰੈੱਡ ਕਲਰ ਨਹੀਂ ਹੈਗਾ, ਨਾ ਇਹ ਰਾਣੀ ਸ਼ੇਡ ਆ, ਇਹ ਹੋਰ ਤਰ੍ਹਾਂ ਦਾ ਮਿਕਸ ਜਿਹਾ ਸ਼ੇਡ ਆ ਜੀ। ਇਹ ਸੂਟ ਵੀ ਤੁਹਾਨੂੰ 2500 'ਚ ਮਿਲੇਗਾ। ਇਹਦੇ ਨਾਲ ਦੇ ਪਹਿਲਾਂ ਬਹੁਤ ਸਾਰੇ ਸੂਟ ਸੇਲ ਹੋਏ ਆ ਤੇ ਬਹੁਤ ਵਾਰੀ ਸਾਡੇ ਕੋਲ ਇਹ ਡਿਜ਼ਾਈਨ ਆ ਚੁੱਕੇ। ਸਿੰਗਲ ਕਲਰ ਪਿਆ ਜੀ। ਇਹ 2500 ਦਾ ਸੂਟ ਆ, ਠੀਕ ਹੈ। ਇਹ ਵੀ 2500 ਦਾ ਸੂਟ ਆ। ਇਹ ਵੀ ਸਿੰਗਲ ਪਿਆ ਮਹਿੰਦੀ ਕਲਰ ਦੇ ਵਿੱਚ। ਘੇਰਾ ਇਹਦਾ ਵੀ ਬਹੁਤ ਸੋਹਣਾ ਬਣਿਆ ਹੋਇਆ। ਤੇ ਇਹ ਵੀ ਸਿੰਗਲ ਕਲਰ ਪਿਆ ਜੀ। ਇਹ ਵੀ 2500 ਦਾ। 2500 ਦੇ ਵਿੱਚ ਤੁਹਾਨੂੰ ਬਹੁਤ ਸੋਹਣੇ ਹੈਵੀ ਹੈਵੀ ਜਿਹੇ ਸੂਟ ਦੇ ਰਹੀ ਹੈ ਇਹ, ਠੀਕ ਹੈ। ਇਹ ਸੂਟ ਹੈਗਾ 3000 ਦਾ। ਬਹੁਤ ਸਾਰੇ ਇਹਨੂੰ ਪਸੰਦ ਕਰਦੇ ਆ ਸਾਰੇ ਜਣੇ। ਤੇ ਇਹ ਮੇਬੀ ਲਾਸਟ ਹੀ ਪੀਸ ਰਹਿ ਗਿਆ ਸਾਡੇ ਕੋਲ, ਇੱਕੋ ਹੀ ਪੀਸ ਆ। ਨੈਚੁਰਲ ਕਰੇਪ ਹੈ ਜੀ, ਸਾਰਾ ਪਰਲ ਵਰਕ ਦਾ ਕੰਮ ਹੋਇਆ ਵਾ ਇਸ ਤੇ। ਇੱਕ ਘੇਰਾ ਹੈਵੀ ਮਿਲ ਜਾਏਗਾ, ਠੀਕ ਹੈ ਜੀ। ਚਨੌਨ ਸ਼ਿਫੋਨ ਦਾ ਦੁਪੱਟਾ। ਨੈਕਸਟ ਦੇ ਰਹੇ ਹਾਂ ਤੁਹਾਨੂੰ ਥ੍ਰੈਡ ਵਰਕ ਦੇ ਉੱਪਰ। ਇਹ ਥ੍ਰੈਡ ਵਰਕ ਤੇ ਆ, ਸਾਰਾ ਹੀ ਹੈਂਡ ਵਰਕ ਦੇ ਨਾਲ ਬਣਿਆ ਹੋਇਆ। ਥੋੜਾ ਜਿਹਾ ਏਜ ਦੇ ਅਕੋਰਡਿੰਗ ਸੂਟ ਬਣਿਆ ਹੋਇਆ ਜੀ, ਬਹੁਤ ਪਿਆਰਾ ਪੀਸ ਬਣਿਆ ਹੋਇਆ। 3950 ਦਾ ਪੀਸ ਹੈ ਇਹ, ਪਰ ਅਲੱਗ ਜਿਹੀ ਲੁੱਕ ਹੈ ਜੀ। ਚਨੌਨ ਸ਼ਿਫੋਨ ਦਾ ਪੇਸਟਿੰਗ ਦੇ ਨਾਲ ਇਹਦਾ ਦੁਪੱਟਾ ਰਹੂਗਾ। ਦੁਪੱਟਾ ਵੀ ਲੰਮਾ ਚੌੜਾ ਹੈ, ਸਾਰੇ ਦੁਪੱਟੇ 'ਚ ਬੂਟੀ ਰਹੂਗੀ। ਬਹੁਤ ਸੋਹਣਾ ਸੂਟ ਆ, ਠੀਕ ਹੈ। ਇਹ 'ਚ ਕਲਰ ਦਿੰਨੇ ਆ ਤੁਹਾਨੂੰ। 3950 ਦਾ ਸੂਟ ਹੈ।
ਨੈਕਸਟ ਦਿੰਦੇ ਤੁਹਾਨੂੰ ਪਰਲ ਵਰਕ ਦੇ ਉੱਪਰ। ਇਹ ਪਰਲ ਵਰਕ ਦਾ ਜੀ ਹੈਵੀ ਜਿਹਾ ਸੂਟ, ਜਾਲ ਦੁਪੱਟੇ ਦੇ ਨਾਲ। ਤੁਹਾਨੂੰ ਲੁੱਕ ਬਹੁਤ ਹੈਵੀ ਆ ਤੇ ਪ੍ਰਾਈਸ ਬਹੁਤ ਘੱਟ ਆ ਜੀ। ਨੈਚੁਰਲ ਕਰੇਪ ਦੇ ਉੱਪਰ ਸੂਟ ਆ, ਸਾਰਾ ਹੀ ਫਰੰਟ ਹੈਵੀ, ਘੇਰੇ ਬਾਜੂ ਸਾਰਾ ਬਣਿਆ ਹੋਇਆ ਸੂਟ ਆ। ਤੇ ਇਹ ਹੈਗਾ ਇਹਦਾ ਦੁਪੱਟਾ। ਦੁਪੱਟੇ ਦੀ ਲੁੱਕ ਦੇਖੋ, ਜਾਲ ਦੇ ਵਿੱਚ ਹੈ ਜੀ। 4200 ਦਾ ਸੂਟ ਆ, ਸਾਰਾ ਹੀ ਹੈਂਡ ਵਰਕ ਦੇ ਨਾਲ ਬਣਿਆ ਹੋਇਆ, ਘੇਰਾ ਵੀ ਬਹੁਤ ਹੈਵੀ ਆ। 4200 ਦੇ ਵਿੱਚ ਸੂਟ ਆ ਜੀ। ਇਹਦੇ ਵਿੱਚ ਇੱਕ ਕਲਰ ਮਿਲ ਜਾਏਗਾ ਤੇ ਇੱਕ ਇਹ 'ਚ ਤੁਹਾਨੂੰ ਡਿਜ਼ਾਈਨ ਮਿਲ ਜਾਏਗਾ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ। ਇਹਦੇ ਵਿੱਚ ਲਾਈਟ ਕਲਰ ਆ ਜਾਏਗਾ। ਇਹ ਘੇਰਾ ਬਣਿਆ ਹੋਇਆ ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਠੀਕ ਹੈ, ਇਹ ਤੁਹਾਨੂੰ ਦੋ ਕਲਰ ਮਿਲ ਜਾਣਗੇ। ਨੈਕਸਟ ਹੈਗਾ ਗਲਾਸ ਟਿਸ਼ੂ ਦੇ ਉੱਪਰ। ਇਹ ਵੀ ਸੂਟ ਬਹੁਤ ਸੋਹਣਾ ਗਲਾਸ ਦੇ ਉੱਪਰ। ਬਹੁਤ ਪਿਆਰਾ ਪੀਸ ਆ। 3750 ਪ੍ਰਾਈਸ ਆ ਜੀ। ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਇਹਦੇ ਨਾਲ ਸਿਲਕ ਦੀ ਸਲਵਾਰ ਆ ਤੇ ਚਨੌਨ ਸ਼ਿਫੋਨ ਦਾ ਦੁਪੱਟਾ। ਠੀਕ ਹੈ, ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇੱਕ ਸੂਟ ਇਹ ਪਿਆ, ਹੈਵੀ ਵਰਕ ਦੇ ਵਿੱਚ ਆ ਜੀ, ਲਾਸਟ ਪੀਸ ਪਿਆ। ਸ਼ਿਮਰ ਦੀ ਸ਼ਰਟ ਆ, ਕਰੇਪ ਦੀ ਸਲਵਾਰ ਆ। ਠੀਕ ਹੈ, ਤੇ 5700 ਪ੍ਰਾਈਸ ਸੀਗਾ ਤੇ ਹੁਣ ਤੁਹਾਨੂੰ ਇਹ 4700 ਚ ਦੇਵਾਂਗੇ ਜੀ, ਬਹੁਤ ਘੱਟ ਪ੍ਰਾਈਸ ਦੇ ਵਿੱਚ। ਠੀਕ ਹੈ, ਇੱਕ ਸੂਟ ਇਹ ਲਾਸਟ ਪਿਆ, ਇਹ ਕਿਸੇ ਨੇ ਬੁਕਿੰਗ ਕੀਤੀ ਹੋਈ ਸੀਗੀ, ਸਾਤੋਂ ਬਾਈ ਮਿਸਟੇਕ ਦਿਆ ਨਹੀਂ ਗਿਆ ਸੂਟ। ਤੇ ਇਹ ਹੈਗਾ ਕਰੇਪ ਦਾ ਸੂਟ, ਸਭ ਨੂੰ ਬਹੁਤ ਪਸੰਦ ਆਉਣ ਵਾਲਾ ਕਰੇਪ ਦੀ ਸ਼ਰਟ ਆ ਜੀ। 5800 ਦਾ ਸੂਟ ਸੀਗਾ ਤੇ 5500 ਦਾ ਸੂਟ ਦਵਾਂਗੇ, ਲਾਸਟ ਪੀਸ ਪਿਆ। ਔਰਗੈਂਜ਼ਾ ਦਾ ਸੂਟ ਆ ਜੀ, 2950 ਪ੍ਰਾਈਸ ਆ। ਗਰਲਿਸ਼ ਲੁੱਕ ਦੇ ਸੂਟ ਨੇ, ਬਲੌਕ ਪੇਂਟਿੰਗ ਦੇ ਨਾਲ ਆਰੀ ਵਰਕ ਬਹੁਤ ਸੋਹਣਾ ਹੋਇਆ ਹੋਇਆ। ਇਹ ਕਾਫੀ ਘੱਟ ਪ੍ਰਾਈਸ ਸੂਟ ਨੇ। 3500 ਵਾਲਾ ਸੂਟ ਸੀਗਾ, 2950 ਦਾ ਸੂਟ ਲਾਇਆ ਹੋਇਆ ਸੀ ਤੇ ਤੁਹਾਨੂੰ ਹੁਣ 2900 ਤੋਂ ਵੀ ਘਟਾ ਕੇ ਇਹ 2700 ਦਾ ਸੂਟ ਪਏਗਾ। ਇਹ ਸਟਾਕ ਕਰਨਾ ਕਲੀਅਰ। ਦੁਪੱਟੇ ਬਹੁਤ ਸੋਹਣੇ ਆ। ਔਰਗੈਂਜ਼ਾ ਦਾ ਸੂਟ ਆ, ਸਾਰੇ ਦੁਪੱਟੇ ਦੇ ਵਿੱਚ ਇੱਦਾਂ ਵਰਕ ਆ ਜਾਏਗਾ, Block painting plus work. Design ਬਹੁਤ ਸੋਹਣੇ ਆ, ਕਲਰ ਬਹੁਤ ਸੋਹਣੇ ਆ। ਚਾਰ ਕਲਰ ਨੇ, ਚਾਰੋਂ ਹੀ ਕਲਰ ਬਹੁਤ ਸੋਹਣੇ ਆ ਜੀ। ਠੀਕ ਹੈ, ਇੱਕ ਸੂਟ ਤੁਹਾਨੂੰ ਇਹ ਮਿਲ ਜਾਏਗਾ, ਇਹ ਲਾਸਟ ਹੀ ਪੀਸ ਪਿਆ।
ਬਰੋਕੇਟ ਦੀ ਸ਼ਰਟ ਆ, ਗੋਟਾ ਪੱਤੀ ਦਾ ਕੰਮ ਹੋਇਆ ਹੋਇਆ ਨੈਕ ਤੇ, ਹੈਂਡ ਵਰਕ ਆ, ਠੀਕ ਹੈ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ। ਇਹ ਹੈਗਾ ਇਹਦਾ ਬਰੋਕੇਟ ਦਾ ਬਹੁਤ ਸੋਹਣਾ ਜਿਹਾ ਦੁਪੱਟਾ, ਸਿਲਕ ਦੇ ਉੱਪਰ ਹੈ ਦੁਪੱਟਾ। ਨਾਲ ਹੈਗੀ ਹੈ ਜੀ ਇਹ ਗੁੱਥਲੀ ਇਹਦੇ, ਬਹੁਤ ਸੋਹਣੀ ਗੁੱਥਲੀ ਆ ਹੈਂਡ ਵਰਕ ਦੀ, ਤੇ ਨਾਲ ਹੈਗੀ ਹੈ ਇਹ ਜੁੱਤੀ। ਇਹ ਵੀ ਸੂਟ ਬਹੁਤ ਪਿਆਰਾ, 40 ਨੰਬਰ ਲਿਖਿਆ ਹੋਇਆ ਜੁੱਤੀ ਤੇ, 40 ਸਾਈਜ਼। ਤੇ ਹੁਣ 3500 ਪ੍ਰਾਈਸ ਆ ਇਸ ਸੂਟ ਦਾ, ਠੀਕ ਹੈ। ਇਹ ਵੀ ਸੂਟ ਬਹੁਤ ਸੋਹਣਾ, ਅਲੱਗ ਜਿਹੀ ਆਈਟਮ ਹੈ। ਇੱਕ ਸੂਟ ਤੁਹਾਨੂੰ ਇਹ ਮਿਲ ਜਾਏਗਾ, ਔਰਗੈਂਜ਼ਾ ਦਾ ਸੂਟ ਆ, ਠੀਕ ਹੈ। ਸੋਹਣਾ ਪੀਸ ਹੈ ਵੀ, ਲਾਸਟ ਹੀ ਪੀਸ ਪਿਆ। ਸਿਲਕ ਦੀ ਸਲਵਾਰ ਆ ਤੇ ਦੁਪੱਟਾ ਵੀ ਹੈਵੀ ਦੇ ਵਿੱਚ ਆ। ਇਹ ਵੀ ਪੀਸ ਲਾਸਟ ਪਿਆ। ਸਾਰਾ ਦੁਪੱਟਾ ਡਬਲ ਲੇਅਰ ਦੇ ਵਿੱਚ ਹੈ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ। 4000 ਦਾ ਸੂਟ ਪਏਗਾ ਤੁਹਾਨੂੰ ਇਹ 4500 ਵਾਲਾ। ਇਹ ਸੂਟ ਵੀ ਬਹੁਤ ਪਿਆਰਾ, ਲਾਸਟ ਪੀਸ, ਬਹੁਤ ਸੋਹਣਾ ਸੂਟ ਹੈ। ਬਰੋਕੇਟ ਦੇ ਉੱਪਰ ਸਾਰਾ ਨੈਕ ਬਣਿਆ ਹੋਇਆ, ਨੀਚੇ ਬਰੋਕੇਟ ਦੀ ਸ਼ਰਟ ਹੈ ਪੂਰੀ, ਤੇ ਬਰੋਕੇਟ ਦਾ ਹੀ ਬਹੁਤ ਪਿਆਰਾ ਜਿਹਾ ਦੁਪੱਟਾ, ਕਾਫੀ ਅੱਛਾ ਸੂਟ ਹੈ। ਇਹ ਹੈਗੀ ਹੈ ਜੀ ਸਲਵਾਰ ਇਹਦੀ, ਤੇ 3300 ਹੈਗਾ ਇਸ ਸੂਟ ਦਾ ਪ੍ਰਾਈਸ। ਹਾਂਜੀ, ਉਮੀਦ ਕਰਦੀ ਹਾਂ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.